12-12 ਸਾਲਾਂ ਦੀਆਂ ਭਾਜਾਂ ਨੂੰ ਕਾਹਤੋਂ ਕੀ ਕਰ ਲੈਂਦੇ?
ਇਹ ਥੋੜਾ ਕੋਈ ਪੈ ਜਾਏਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਕਿਆ ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ।
ਭੂਆ ਨੇ ਆਪਣੇ ਜਵਾਨ ਪੁੱਤ ਦਾ ਵਿਆਹ ਉਸ ਦੀ ਹੀ ਭੈਣ ਦੇ ਨਾਲ ਤੈਅ ਕਰ ਦਿੱਤਾ। ਨਾ ਸਿਰਫ ਤੈਅ ਕੀਤਾ, ਸਗੋਂ ਇਸ ਵਿਆਹ ਦੀਆਂ ਰਸਮਾਂ ਵੀ ਨਿਭਾਈਆਂ ਜਾ ਰਹੀਆਂ ਸਨ। ਇਸ ਭੂਆ ਨੇ ਆਪਣੀ ਭਤੀਜੀ ਤੇ ਭੋਰਾ ਤਰਸ ਨਹੀਂ ਕੀਤਾ, ਜਿਸ ਦੇ ਮਾਂ-ਬਾਪ ਇਸ ਦੁਨੀਆ ਦੇ ਵਿੱਚ ਨਹੀਂ ਰਹੇ।
ਨਾ ਬਣਾਓ ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪੈ ਜਾਏਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਕਿਆ ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ।
ਕਰੀਬ 1 ਸਾਲ ਤੋਂ ਉਹ ਇਸ ਭਤੀਜੀ ਨੂੰ ਆਪਣੇ ਘਰ ਦੇ ਵਿੱਚ ਰੱਖੀ ਹੋਈ ਸੀ, ਪਰ ਨਹੀਂ ਪਤਾ ਸੀ ਕਿ ਉਹ ਆਪਣੇ ਹੀ ਮੁੰਡੇ ਦੇ ਨਾਲ ਇਸ ਨਾਬਾਲਗ ਭਤੀਜੀ ਨੂੰ ਵਿਆਹੁਣ ਦੇ ਸੁਪਨੇ ਦੇਖ ਰਹੀ ਹੈ। ਅੱਜ ਜਦੋਂ ਘੋੜੀ ਸਜਾ ਕੇ ਘਰ ਲਿਆਂਦੀ ਗਈ ਅਤੇ ਨਾਲ ਹੀ ਫੁੱਲਾਂ ਵਾਲੀ ਕਾਰ ਘਰ ਦੇ ਬਾਹਰ ਖੜ੍ਹੀ ਦੇਖੀ, ਤਾਂ ਲੋਕਾਂ ਨੂੰ ਇਸ ਬਾਬਤ ਜਾਣਕਾਰੀ ਹੋਈ ਕਿ ਇਸ ਘਰ ਦੇ ਵਿੱਚ ਭੈਣ ਭਰਾ ਦਾ ਵਿਆਹ ਕੀਤਾ ਜਾ ਰਿਹਾ ਹੈ। ਭੂਆ ਨੇ ਭੋਰਾ ਵੀ ਸ਼ਰਮ ਨਹੀਂ ਕੀਤੀ, ਜਿਸ ਦੇ ਚਲਦੇ ਹੋਏ ਕੁਝ ਰਿਸ਼ਤੇਦਾਰਾਂ ਨੂੰ ਸ਼ਰਮ ਜ਼ਰੂਰ ਆ ਗਈ। ਉਹਨਾਂ ਦੇ ਵੱਲੋਂ ਹੀ ਜਾ ਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਤਾਂ ਬਾਅਦ ਦੇ ਵਿੱਚ ਇੱਥੇ ਭਾਰੀ ਇਕੱਠ ਸਮੇਤ ਪੁਲਿਸ ਵੀ ਪਹੁੰਚ ਗਈ। ਇਸ ਤੋਂ ਬਾਅਦ ਇਸ ਭੂਆ ਦਾ ਕਹਿਣਾ ਸੀ ਕਿ ਮੇਰੇ ਤੋਂ ਗਲਤੀ ਹੋ ਗਈ ਅਤੇ ਮੈਂ ਹੁਣ ਇਹ ਗਲਤੀ ਨਹੀਂ ਕਰਾਂਗੀ। ਹਾਲਾਂਕਿ ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਆਪਣੀ ਨਾਬਾਲਗ ਭਤੀਜੀ ਦੀ ਜ਼ਿੰਦਗੀ ਖਰਾਬ ਕਰ ਰਹੀ ਸੀ, ਕਿਉਂ ਜੋ ਇਸ ਦਾ ਮੁੰਡਾ ਚੱਲਣ ਫਿਰਨ ਤੋਂ ਵੀ ਅਸਮਰੱਥ ਹੈ। ਪਤਾ ਲੱਗਿਆ ਕਿ ਉਸ ਦਾ ਸਿਹਰਾ ਤੋਂ ਲੈ ਕੇ ਉਸ ਦੇ ਪਾਉਣ ਦੇ ਕੱਪੜੇ, ਸ਼ੇਰਵਾਨੀ ਸਭ ਕੁਝ ਇਸ ਦੀ ਮਾਂ ਦੇ ਵੱਲੋਂ ਹੀ ਪਾਇਆ ਗਿਆ। ਰਿਸ਼ਤੇਦਾਰਾਂ ਦੇ ਵੱਲੋਂ ਹੀ ਉਸ ਨੂੰ ਧੱਕੇ ਦੇ ਨਾਲ ਤਿਆਰ ਕੀਤਾ ਗਿਆ, ਕਿਉਂ ਜੋ ਉਹ ਮੁੰਡਾ ਖੁਦ ਬੈਠ ਉੱਠ ਤੱਕ ਨਹੀਂ ਸਕਦਾ। ਇਸ ਮੌਕੇ ਤੇ ਭੂਆ ਨੇ ਕਿਹਾ ਕਿ ਉਸ ਦੀ ਭਤੀਜੀ ਖੁਦ ਚਾਹੁੰਦੀ ਸੀ ਕਿ ਉਸ ਦਾ ਵਿਆਹ ਇਸ ਦੇ ਨਾਲ ਕੀਤਾ ਜਾਵੇ। ਭੈਣ ਭਰਾ ਦਾ ਵਿਆਹ ਕਰਦੇ ਹੋਏ ਇਸ ਭੂਆ ਨੇ ਭੋਰਾ ਸ਼ਰਮ ਲਿਹਾਜ਼ ਨਹੀਂ ਕੀਤੀ। ਫਿਲਹਾਲ ਇਹ ਸਾਰੀ ਘਟਨਾ ਨੂੰ ਹੋਣ ਤੋਂ ਪਹਿਲਾਂ ਰੋਕ ਦਿੱਤਾ ਗਿਆ। ਮੌਕੇ ਤੇ ਹੀ ਚਾਈਲਡ ਕਮਿਸ਼ਨ ਵਾਲੇ ਅਤੇ ਨਾਲ ਹੀ ਪੁਲਿਸ ਮੁਲਾਜ਼ਮ ਪਹੁੰਚ ਗਏ ਸਨ, ਜਿਨ੍ਹਾਂ ਨੇ ਮੀਡੀਆ ਦੇ ਸਹਾਰੇ ਦੇ ਨਾਲ ਇਸ ਖਬਰ ਨੂੰ ਬਾਹਰ ਲਿਆਂਦਾ ਅਤੇ ਇਹ ਬੁਰਾ ਕੰਮ ਹੋਣ ਤੋਂ ਵੀ ਰੋਕ ਦਿੱਤਾ। ਦੱਸ ਦਈਏ ਕਿ ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਘਰ ਦੇ ਵਿੱਚ ਰਹਿੰਦੀ ਹੀ ਭੂਆ ਨੇ ਆਪਣੀ ਭਤੀਜੀ ਨੂੰ ਘਰ ਦੇ ਵਿੱਚ ਰੱਖਿਆ ਹੋਇਆ ਸੀ ਅਤੇ ਆਪਣੇ ਪੁੱਤ ਦੀ ਦੇਖਭਾਲ ਉਸੇ ਤੋਂ ਹੀ ਕਰਵਾਉਂਦੀ ਸੀ। ਇਸ ਦੇ ਚਲਦੇ ਹੋਏ ਉਹ ਉਸ ਦਾ ਵਿਆਹ ਕਰ ਰਹੀ ਸੀ। ਹਾਲਾਂਕਿ ਲੋਕਾਂ ਦਾ ਕਹਿਣਾ ਸੀ ਕਿ ਜੇਕਰ ਉਸਨੇ ਸੇਵਾ ਹੀ ਕਰਵਾਉਣੀ ਸੀ ਤਾਂ ਉਹ ਭੈਣ ਭਰਾ ਨੂੰ ਭੈਣ ਭਰਾ ਦੇ ਨਾਤੇ ਹੀ ਘਰ ਦੇ ਵਿੱਚ ਰੱਖਦੀ ਅਤੇ ਭੈਣ ਸਮਝ ਕੇ ਹੀ ਉਹ ਸਾਰੀ ਉਮਰ ਉਸ ਭਰਾ ਦੀ ਸੇਵਾ ਕਰ ਸਕਦੀ ਸੀ, ਪਰ ਐਡੀ ਵੱਡੀ ਗਲਤੀ ਕਰਨ ਜਾ ਰਹੀ ਸੀ ਇਹ।
ਵਿਆਹ ਦੀ ਡੋਲੀ ਵਾਲੀ ਕਾਰ ਤੱਕ ਲਿਆਂਦੀ ਗਈ। ਘਰ ਦੇ ਵਿੱਚ ਜਸ਼ਨ ਦਾ ਮਾਹੌਲ ਸੀ। ਮਹਿੰਦੀ ਲਗਾਉਣ ਤੋਂ ਬਾਅਦ ਮੁੰਡੇ ਦੀ ਸਿਹਰਾਬੰਦੀ ਕਰ ਦਿੱਤੀ ਗਈ, ਪਰ ਐਨ ਮੌਕੇ ਤੇ ਜੇਕਰ ਲੋਕ ਨਾ ਪਹੁੰਚਦੇ ਤਾਂ ਇਹ ਗਲਤ ਕਾਰਾ ਹੋ ਨਿਬੜਨਾ ਸੀ। ਫਿਲਹਾਲ ਇਸ ਪੂਰੀ ਘਟਨਾ ਨੂੰ ਲੈ ਕੇ ਖੁਦ ਭੂਆ ਕੈਮਰੇ ਦੇ ਸਾਹਮਣੇ ਆ ਕੇ ਦੱਸ ਰਹੀ ਹੈ ਕਿ ਇਹ ਸਭ ਕੁਝ ਕਿਵੇਂ ਅਤੇ ਕਿਉਂ ਹੋਇਆ। ਦੂਸਰੇ ਪਾਸੇ ਪੁਲਿਸ ਮੁਲਾਜ਼ਮ ਜਿਨ੍ਹਾਂ ਦੇ ਵੱਲੋਂ ਇਸ ਬੁਰੇ ਕੰਮ ਨੂੰ ਹੋਣ ਤੋਂ ਰੋਕਿਆ ਗਿਆ, ਉਹਨਾਂ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਜਿਵੇਂ ਕਿ ਤੁਹਾਨੂੰ ਦੇਖੇ ਤੁਸੀਂ ਜੋ ਵੀ ਲੜਕੀ ਨਾਲ ਹੋਇਆ ਸੀ, ਵਿਆਹ ਹੋਣ ਵਾਲਾ ਸੀ, ਅਸੀਂ ਆ ਕੇ ਉਹ ਰੋਕਿਆ ਔਰ ਪਹਿਲੇ ਤੇ ਕੋਈ ਮੰਨ ਨਹੀਂ ਰਿਹਾ ਸੀ ਕਿ ਨਹੀਂ ਜੀ, 18 ਸਾਲ ਦੀ ਹੈ ਇਸ ਤਰ੍ਹਾਂ। ਉਹ ਹੁਣ ਜਾ ਕੇ ਇਹਨਾਂ ਨੇ ਆਪੇ ਇਹ ਗਲਤੀ ਆਪਣੀ ਮੰਨੀ ਹੈ ਕਿ ਨਹੀਂ, ਕੁੜੀ 2008 ਚ ਉਹਦਾ ਬਰਥ ਸੀ, ਹੁਣ 15 ਸਾਲ ਦੀ ਹੋਈ, 16ਵਾਂ ਸਾਲ ਲੱਗਣਾ ਹਾਲੇ ਉਹਨੂੰ। ਸੋ ਉਹ ਆਪਣੀ ਇਹਨਾਂ ਨੇ ਗਲਤੀ ਮੰਨ ਲਈ।
ਅੱਛਾ, ਕਿਹੜੀ ਲੜਕੀ ਨਾਲ ਵਿਆਹ ਲੱਗੀ ਸੀ ਇਹਨਾਂ ਨੇ ਦੱਸਿਆ?
ਹਾਂਜੀ।
ਕੀ ਲੜਕੇ ਦੀ ਹਾਲਾਤ ਕਿਸ ਤਰ੍ਹਾਂ?
ਹਾਲਾਤ ਲੜਕੇ ਦੀ ਜੀ ਤੁਹਾਨੂੰ ਤੁਸੀਂ ਵੀ ਦੇਖਿਆ ਹੀ ਹੈ, ਉਹ ਕਾਫੀ ਬੈੱਡ ਤੋਂ ਹੀ ਹੈ, ਉਹ ਚੱਲ ਨਹੀਂ ਸਕਦੇ।
ਚੱਲ ਨਹੀਂ ਸਕਦੇ।
ਸੋ ਲੜਕੀ ਦੀ ਕਾਫੀ ਇਹਨਾਂ ਲਾਈਫ ਖਰਾਬ ਹੋ ਸਕਦੀ ਸੀ।
ਹਾਂ,
ਚਲੋ ਇਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ। ਅਸੀਂ ਕਹਿੰਦੇ ਆ ਇਹਨਾਂ ਨੂੰ ਨਹੀਂ ਸੀ ਪਤਾ, ਇਹਨਾਂ ਨੇ ਆਪਣੇ ਬੱਚੇ ਦਾ ਦੇਖਿਆ ਸੋਚਿਆ, ਇਹਨਾਂ ਕੋਲ ਰਹਿੰਦੇ ਸੀ
ਲੜਕੀ ਦਾ ਨਹੀਂ ਸੋਚਿਆ।
ਮੈਡਮ, ਪੇਸ਼ੇ ਤੋਂ ਭੈਣ ਭਰਾ ਹੀ ਗਏ ਸੀ ਨਾ।
ਤੇ ਉਹ ਹੈ ਤੇ ਚਲੋ ਭੈਣ ਭਰਾ ਸੀ, ਪਰ ਇਹਨਾਂ ਨੂੰ ਚਾਹੀਦਾ ਸੀ ਕੁਛ, ਜੇ ਭੈਣ ਬਣਾ ਕੇ ਰੱਖ ਲੈਂਦੇ, ਜੇ ਰੱਖਣਾ ਹੀ ਸੀ ਸੇਵਾ ਵਾਸਤੇ ਹੀ ਰੱਖਣਾ ਸੀ, ਭੈਣ ਬਣਾ ਕੇ ਰੱਖ
ਹੁਣ ਕੀ
ਇਹਨਾਂ ਨੇ ਉੱਥੇ ਕਿਹਾ
ਲੈਂਦੇ।
ਹੁਣ ਕੀ ਰਿਜ਼ਲਟ ਨਿਕਲਿਆ ਜੀ?
ਸੀ, ਮੈਂ ਇੱਕ ਲੜਕੀ ਪਹਿਲਾਂ ਵੀ ਏਦਾਂ ਹੀ ਵਿਆਹੀ ਸੀ।
ਹੁਣ ਕੀ ਕਰਦੇ ਮੰਨ ਗਏ?
ਜੀ ਹਾਂ, ਇਹ ਆਪਣੀ ਗਲਤੀ ਮੰਨ ਗਿਆ ਜੀ ਤੇ ਹੁਣ ਉਹ ਆਪਣੇ ਬਾਲ ਵਿਭਾਗ ਵਾਲੇ।
ਅੱਛਾ, ਇਹਨਾਂ ਨੇ ਪਹਿਲਾਂ ਵੀ ਇੱਕ ਲੜਕੀ ਇੰਨੀ ਉਮਰ 'ਚ ਵਿਆਹੀ ਸੀ?
ਇੱਕ ਪਹਿਲੇ ਵੀ ਲੜਕੀ ਵਿਆਹੀ ਸੀ ਇਹਨਾਂ ਨੇ, ਉੱਥੇ ਗਲੀ ਵਿੱਚ ਕਿਹਾ ਸੀ ਇਹਨਾਂ ਨੇ ਉੱਥੇ।
ਹਾਂਜੀ ਜੀ, ਵਿਆਹੀ ਸੀ, ਪਰ ਉਦੋਂ ਸ਼ਾਇਦ ਕਿਸੇ ਨੇ ਇਹਨਾਂ ਨੂੰ ਕਿਹਾ ਨਹੀਂ, ਉਹ ਹੁਣ ਸਾਹਮਣੇ ਆ ਗਿਆ।
ਧਿਆਨ। ਹੁਣ ਮੈਂ ਵਿਆਹ ਹੋਊਗਾ ਜਾਂ ਨਹੀਂ ਹੋਊਗਾ?
ਨਹੀਂ, ਉਹ ਬਿਲਕੁਲ ਨਹੀਂ ਹੋਏਗਾ, ਉਹ ਖੁਦ ਆਪ ਮੰਨਦੇ ਆ ਨਹੀਂ ਕਰਾਂਗੇ ਵਿਆਹ।
ਇਹ ਲੜਕੀ ਮੰਨ ਰਹੀ ਹੈ ਕਿ ਮੈंने ਜ਼ਬਰਦਸਤੀ ਕੀਤੀ ਜਾ ਰਹੀ ਸੀ?
ਮੰਨ ਲਓ ਜੇ ਕਰਦੇ ਆ ਤਾਂ ਕੀ ਕਾਰਵਾਈ?
ਲੜਕੀ ਨੇ ਮੰਨਿਆ?
ਉਹ ਲੜਕੀ ਨੇ ਨਹੀਂ ਕਿਹਾ ਜ਼ਬਰਦਸਤੀ, ਬਟ ਉਹ ਮੰਨ ਨਹੀਂ ਰਹੀ ਸੀ, ਜੋ ਉਹਨੂੰ ਸਮਝਾਇਆ ਗਿਆ, ਭੜਕਾਇਆ ਗਿਆ, ਉਹ ਵਿਚਾਰੀ ਉਹੀ ਬੋਲ ਰਹੀ ਹੈ।
ਗਲਤ ਦੇ ਹੈਗਾ। ਅੱਛਾ, ਦਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਇਸ ਬਾਰੇ?
ਮੈਂ ਇਹੀ ਮੈਸੇਜ ਦਿੰਦੀ ਹਾਂ ਕਿ ਪਲੀਜ਼ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਹੋ ਰਿਹਾ ਕੁਛ ਲੜਕੀ ਨਾਲ ਤੇ ਪਲੀਜ਼ ਤੁਸੀਂ ਦੱਸੋ। ਆਪ ਨਹੀਂ ਤੁਸੀਂ ਕਰ ਸਕਦੇ, ਸਾਨੂੰ ਦੱਸੋ, ਸਾਡੀ ਐਨਜੀਓ ਨੂੰ ਦੱਸੋ, ਅਸੀਂ ਉਹਨਾਂ ਲਈ ਲੜਾਂਗੇ। ਛੋਟੀ ਬੱਚੀ ਦਾ ਵੈਸੇ ਕਾਨੂੰਨੀ ਜੁਰਮ ਹੈ।
ਅੱਛਾ ਮੈਮ, ਤੁਹਾਨੂੰ ਕਿਸ ਤਰ੍ਹਾਂ ਖਬਰ ਹੋਈ ਸੀ ਇਹਨਾਂ ਦੇ ਘਰ ਇਸ ਤਰ੍ਹਾਂ?
ਐਕਚੁਅਲੀ ਮੈਨੂੰ ਇਹਨਾਂ ਦੇ ਹੀ ਕਿਤੋਂ, ਮੈਂ ਨਾਮ ਨਹੀਂ ਲੈ ਸਕਦੀ, ਰਿਲੇਟਿਵਸ ਨੇ ਮੈਨੂੰ ਦੱਸਿਆ ਸੀ ਕਿ ਰਾਤੀ ਆਇਆ ਮੈਨੂੰ ਫੋਨ ਰਾਤ ਦੇ 10:30 11 ਵਜੇ।
ਹਾਂ,
ਮੈਂ ਸਾਰੀ ਰਾਤ, ਮੈਂ ਦੱਸਾਂ, ਸੋ ਨਹੀਂ ਸਕੀ, ਮੇਰੇ ਮਨ 'ਚ ਘੁੰਮਦਾ ਰਿਹਾ ਕਿ ਕਿਸ ਤਰ੍ਹਾਂ ਹੋ ਰਿਹਾ। ਫਿਰ ਮੈਂ ਸਵੇਰੇ ਉੱਠਦੇ ਸਾਰ ਹੀ ਪਹਿਲੇ ਮੈਂ ਆਪਣੇ ਚਾਈਲਡ ਵਾਲੇ ਜਿਹੜੇ ਮੈਮ ਉਹਨਾਂ ਨੂੰ ਕਾਲ ਕੀਤੀ, ਫਿਰ ਤੁਹਾਡੇ ਮੀਡੀਆ ਵਾਲਿਆਂ ਨੂੰ ਗੱਲ ਕੀਤੀ, ਸੋ ਮੈਨੂੰ ਪੁਲਿਸ ਨੂੰ ਵੀ ਫੋਨ ਕੀਤਾ, ਫਿਰ ਅਸੀਂ ਇਹੀ ਕਿ ਉੱਥੇ ਟਾਈਮ 'ਤੇ ਪਹੁੰਚ।
ਫਿਰ ਪੁਲਿਸ ਨੂੰ ਵੀ।
ਪੁਲਿਸ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਸੀ ਤੁਹਾਡੇ ਨਾਲ?
ਜੀ, ਬਿਲਕੁਲ, ਪੁਲਿਸ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ।
ਸੋ ਧੰਨਵਾਦ
ਠੀਕ ਹੈ ਜੀ, ਧੰਨਵਾਦ।
ਨਾਂ ਐਸਆਈ ਪੂਰਨ ਸਿੰਘ, ਥਾਣਾ ਮੋਹਕਮਪੁਰਾ। ਇਹ ਬਾਲ ਵਿਆਹ ਹੋਣ ਡਿਆ ਸੀ, ਐਨਜੀਓ ਆਈ ਆ ਉੱਥੋਂ ਆਪਣਾ ਡੀਸੀ ਸਾਹਿਬ ਦਫ਼ਤਰ ਤੋਂ ਤੇ ਉਹਨਾਂ ਨੇ ਆ ਕੇ ਤੇ ਉਹ ਬਾਲ ਵਿਆਹ ਰੋਕਤਾ ਹੁਣ ਤੇ ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਜੀ। ਅੱਛਾ, ਕੁੜੀ ਦੀ ਉਮਰ ਕਿੰਨੀ ਸੀ ਇਹਦੇ ਵਿੱਚ?
ਉਮਰ ਕੁੜੀ ਦੀ ਉਮਰ ਕੋਈ 15 16 ਸਾਲ ਹੈ,
ਤੇ ਲੜਕੇ ਦੀ?
ਤੇ ਮੁੰਡਾ ਹੈਂਡੀਕੈਪ ਸੀ ਉਹ?
ਮੁੰਡਾ 20 21 ਸਾਲ ਦਾ, ਹੈਂਡੀਕੈਪ ਸੀ, ਬਿਮਾਰ ਆ।
ਜਦੋਂ ਤੁਸੀਂ ਪਰਿਵਾਰ ਨੂੰ ਮਿਲ ਗਏ ਘਰ, ਮੰਨਦੇ ਪਏ ਸੀ ਉਦੋਂ? ਉਦੋਂ ਮੰਨੇ ਸੀ?
ਪਹਿਲਾਂ ਮੰਨੇ ਸੀ ਜਾਂ ਕਿ ਨਹੀਂ, ਕਿ ਥਾਣੇ ਆ ਕੇ ਮੰਨਿਆ?
ਨਹੀਂ, ਮੰਨੇ ਸੀ ਕਿ ਪਹਿਲਾਂ ਹੀ ਮੰਨੇ ਵੀ ਅਸੀਂ ਨਹੀਂ ਰੋਕ ਕਰਦੇ, ਪਰ ਹੁਣ ਉਹਨਾਂ ਐਨਜੀਓ ਆਈ ਆਪਣਾ ਡੀਸੀ ਸਾਹਿਬ ਦੇ ਦਫ਼ਤਰੋਂ, ਉਹਨਾਂ ਕਰਾ ਕੇ ਉਹਨਾਂ ਐਫੀਡੇਵਿਟ ਲੈ ਲਿਆ।
ਹੁਣ ਕੋਈ ਕਾਰਵਾਈ ਕੀਤੀ
ਵਿਆਹ ਰੋਕ ਦਿੱਤਾ ਗਿਆ?
ਹੁਣ ਹਾਂਜੀ, ਵਿਆਹ ਰੋਕ ਦਿੱਤਾ ਜੀ।
ਜਾਏਗੀ ਤੁਹਾਡੇ ਵੱਲੋਂ ਜਾਂ ਮਾਫੀਨਾਮਾ ਹੈ ਕਿ ਕਾਰਵਾਈ?
ਮਾਫੀਨਾਮਾ ਉਹਨਾਂ ਨੂੰ ਦਿੱਤਾ ਜੀ ਡੀਸੀ ਦਫ਼ਤਰ ਵਾਲਿਆਂ ਨੇ।
ਜੀ।
ਜਦੋਂ 12-12 ਸਾਲਾਂ ਦੀਆਂ ਭੱਜ ਜਾਂਦੀਆਂ ਉਦੋਂ ਕੀ ਕਰ ਲੈਂਦੇ ਜੇ?
ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪੈਜ ਹੋਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਗਾ ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ। ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ।
ਅੱਗੇ ਤੋਂ ਗਾਣੇ।
ਹਾਂਜੀ, ਆ ਉਹਨਾਂ ਦੀ ਲੜਕੇ ਦੀ ਮਦਰ ਮੌਜੂਦ ਨੇ।
ਵੈਸੇ ਤੁਸੀਂ ਮੰਨਦੇ ਹੋ ਕਿ ਤੁਸੀਂ
ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ ਤੁਸੀਂ, ਤੁਹਾਡਾ ਨਾਮ ਕੀ ਹੈ, ਕਿੱਥੇ ਰਹਿੰਦੇ ਹੋ, ਦੱਸ ਦਿਓ ਜੀ ਪਲੀਜ਼।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਆ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ ਆਪਾਂ?
ਮੇਰੇ ਪਿਓ ਦਾ ਨਾਂ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਂ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ ਹਾਂਜੀ ਹਾਂਜੀ।
2008 ਦਾ।
2000, ਹਾਂਜੀ ਬਾਜੀ, ਆ ਫਰਵਰੀ ਦੇ ਮਹੀਨੇ ਲੱਗੇ।
ਦੋ ਲੱਗ ਗਿਆ ਕਿ ਲੱਗਣਾ?
ਮੈਡਮ,
ਅੱਛਾ, ਲੱਗਦਾ ਕਿ ਅਸੀਂ ਗਲਤ
ਹਾਂ
ਕਿੰਨੇ ਕਿੰਨੇ ਚਿਰ ਤੋਂ
ਕਰਨ ਜਾ ਰਹੇ ਸੀ।
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਤੁਹਾਡੇ ਕੋਲ ਰਹਿ ਰਹੇ ਸੀ?
ਹੁਣ ਕੀ
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਸੀ?
ਮੇਰੇ ਕੋ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ,
10 ਮਹੀਨੇ ਹੋ ਗਏ।
ਹਾਂਜੀ।
ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
ਅੰਡਰ
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਚਲੋ ਭਾਈ, ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ
ਨਹੀਂ,
ਹਾਂਜੀ
ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ ਲਓ।
ਹਾਂਜੀ ਹਾਂ ਚਲੋ ਠੀਕ ਹੈ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ।
ਹਾਂਜੀ।
ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19 19 19 20।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਉਹ ਨਹੀਂ ਉੱਠ ਸਕਦਾ ਭਾਈ, ਜੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਜੀ।
ਫਿਰ ਇਹ ਗੱਲ ਕਹੋ ਨਾ, ਫਿਰ ਇਹ ਕਿਉਂ ਕਹਿੰਦੇ ਪਏ
ਤੇ ਫਿਰ ਇਹ ਕਿੱਦਾਂ
ਥੋੜੇ
ਚੱਲ ਸਕਦਾ?
ਹੋਣੇ ਸੀ?
ਹਾਂਜੀ
ਮਤਲਬ
ਗੁਰਦੁਆਰੇ ਵਿੱਚ ਜਾ ਕੇ ਫੇਰ ਗੱਲ।
ਮੈਡੀਸਿਨ ਉਹਦਾ ਚੱਲ ਰਿਹਾ।
ਫਿਜ਼ੀਕਲ ਤੌਰ ਤੇ ਪ੍ਰੋਪਰ, ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ, ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰਦੇ ਸੀ?
ਹਾਂਜੀ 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 ਹਾਂ ਚਲੋ ਭਾਈ ਗਲਤੀ ਹੋ ਗਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਗਲਤੀ ਮੰਨ।
ਹਾਂਜੀ
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਹਾਂਜੀ। ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ, ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ ਜੀ।